ਲੁਧਿਆਣੇ ਦੀ ਸੰਸਥਾ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਜਾਣੀ ਮਾਨੀ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਅਤੇ ਲੋਕਾਂ ਦੇ ਲਈ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਵੀ ਕੀਤੀ ਗਈ ਅਤੇ ਕਿਹਾ ਕਿ ਅਜਿਹੇ ਕਾਰਜ ਲਗਾਤਾਰ ਕਰਨੇ ਚਾਹੀਦੇ ਨੇ ਤਾਂ ਜੋ ਗਰੀਬ ਲੋਕਾਂ ਦਾ ਭਲਾ ਹੋ ਸਕੇ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਐਕਚੁਅਲੀ ਇਹ meeting helpful N G O welfare society, ਜਿਹੜਾ ਜਵੱਦੀ ਡਾਇਲਸਿਸ ਸੈਂਟਰ ਹੈ, ਉਹਨਾਂ ਨੇ ਰੱਖੀ ਸੀ। ਇਹ ਮੰਤਰੀ ਸਾਹਿਬ ਆਏ ਸੀਗੇ। ਮੰਤਰੀ ਸਾਹਿਬ ਨੇ ਡਾਇਲਸਿਸ ਬਾਰੇ ਵੀ ਵਿਚਾਰ ਕੀਤਾ, ਆ ਜਿਹੜਾ ਆਉਣ ਵਾਲਾ ਕਰੋਨਾ, ਉਹਨਾਂ ਬਾਰੇ ਵੀ ਵਿਚਾਰ ਕੀਤਾ ਹੈਗਾ ਤੇ ਜਿਹੜਾ ਨਸ਼ਾ ਅਭਿਆਨ ਜਿਹੜੀ ਪੰਜਾਬ ਸਰਕਾਰ ਨਾਲ ਜਿਹੜਾ ਉਪਰਾਲਾ, ਉਹਦੇ ਬਾਰੇ ਵੀ ਇਹਨਾਂ ਨੇ ਵਿਚਾਰ ਵਿਮਰਸ਼ ਕੀਤਾ। ਮੇਰੇ ਨਾਲ ਮੈਡਮ ਅ, ਰਮਨ ਮੈਡਮ ਖੜੇ ਨੇ, ਸਾਡੇ ਜਿਹੜੇ ਲੁਧਿਆਣੇ ਦੇ ਸਿਵਲ ਸਰਜਨ ਮੈਡਮ ਨੇ, ਤੇ ਸੁਖਰਾਜ ਜੀ ਜਿਹੜੇ ਸਾਡਾ ਡਾਇਲਸਿਸ ਸੈਂਟਰ ਜਗਰਾਉਂ ਚਲਾ ਰਹੇ ਨੇ। ਬੜਾ ਵਧੀਆ ਉਪਰਾਲਾ ਹੈ ਨਸ਼ਿਆਂ ਦਾ ਪੰਜਾਬ ਸਰਕਾਰ ਦਾ ਔਰ ਖਾਸ ਕਰਕੇ ਸਾਡੇ ਹੈਲਥ ਮਿਨਿਸਟਰ ਸਾਹਿਬ ਦਾ। ਤੇ ਸਾਨੂੰ ਡੀ ਐਡਿਕਸ਼ਨ ਸੈਂਟਰ ਜਿਹੜਾ ਮੁੱਲਾਪੁਰ ਵਾਲਾ ਨਾ ਜੀ, ਮੁੱਲਾ ਮੁੱਲਾਪੁਰ ਵਾਲਾ, ਉਹ ਸਾਡੇ ਹੈਲਪਫੁਲ ਐਨਜੀਓ ਵੈਲਫੇਅਰ ਸੁਸਾਇਟੀ ਨੂੰ ਉਹਨਾਂ ਨੇ ਚਲਾਉਣ ਲਈ ਸਾਨੂੰ ਉਹ ਦੇਣ ਲੱਗੇ ਨੇ। ਤੇ ਸਾਡੀ ਇਹ ਕੋਸ਼ਿਸ਼ ਰਹੂਗੀ, ਮੈਡਮ ਨਾਲ ਖੜੇ ਨੇ, ਪੂਰਾ ਅਸੀਂ ਸਹਿਯੋਗ ਦੇਵਾਂਗੇ ਜਿੰਨਾ ਵੀ ਵੱਧ ਤੋਂ ਵੱਧ, ਕਿਉਂਕਿ ਨਸ਼ਾ ਪੰਜਾਬ 'ਚੋਂ ਜਾਊਗਾ ਤਾਂ ਹੀ ਸਾਡਾ ਪੰਜਾਬ ਸੋਨੇ ਦੇ ਚਿੜੀਆ ਬਣੂਗਾ। ਮੇਨ ਹੈ ਕਿ ਜਿਹੜੇ ਸਾਡੇ ਯੁਵਾ ਬੱਚੇ ਨੇ, ਨਸ਼ੇ 'ਚ ਉਲਝ ਗਏ ਨੇ, ਬਾਹਰ ਬੱਚੇ ਭੇਜੀ ਜਾ ਰਹੇ ਨੇ, ਕਿਉਂਕਿ ਮੈਂ ਸਾਰੇ ਸਮਾਜ ਨੂੰ ਇਹ ਦੱਸਣਾ ਚਾਹ ਰਿਹਾ ਕਿ ਜਿੱਥੇ ਸਰਕਾਰਾਂ ਦਾ ਯੋਗਦਾਨ ਹੈ ਸਾਡੇ ਨਾਲ, ਤੇ ਪਬਲਿਕ ਦਾ ਯੋਗਦਾਨ ਵੀ ਉਨਾ ਹੀ ਹੋਣਾ ਚਾਹੀਦਾ, ਕਿਉਂਕਿ ਅਸੀਂ ਇੱਕ ਵਧੀਆ ਉਪਰਾਲਾ ਕਰਨ ਤੇ ਸਾਡਾ ਸਾਰੇ ਸਹਿਯੋਗ ਦੇਣ, ਸਾਰੀ ਐਨਜੀਓ ਸਹਿਯੋਗ ਦੇਣ ਸਾਡਾ। ਅਸੀਂ ਨਸ਼ਾ ਛੁਡਾਊ ਕੇਂਦਰ ਖੋਲ੍ਹਣ ਲੱਗੇ ਨੇ। ਮੇਰੇ ਖਿਆਲ ਤੁਹਾਨੂੰ ਕਿਹੜਾ ਮਿਲਿਆ ਹੈਗਾ? ਜਗਰਾਉਂ। ਜਗਰਾਉਂ ਵਾਲਾ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਮਿਲਿਆ ਹੈਗਾ। ਤੇ ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹੈਗੇ, ਇਸ ਮੁਹਿੰਮ 'ਚ ਸਾਡੇ ਨਾਲ ਚਲੋ, ਕਿਉਂਕਿ ਸਾਡਾ ਡਾਇਲਸਿਸ ਸੈਂਟਰ ਇੱਕ ਜਵੱਦੀ ਜਿਹੜਾ ਖੁੱਲ੍ਹਿਆ, ਭਾਰਤ ਦਾ ਇੱਕ ਪਹਿਲਾ ਡਾਇਲਸਿਸ ਸੈਂਟਰ ਹੈ, ਜਿੱਥੇ ਖਾਣਾ ਪੀਣਾ ਰਹਿਣਾ ਸਭ ਫ੍ਰੀ ਹੈ। ਜਿਹੜਾ ਸਾਡਾ ਨਿਸ਼ਕਾਮ ਬਿਰਧ ਆਸ਼ਰਮ ਹੈ, ਉੱਥੇ ਜਿਹੜੇ ਮਰੀਜ਼ ਰਹਿੰਦੇ ਨੇ।
मैं राकेश जैन, अध्यक्ष, भगवान महावीर सेवा संस्थान। आज helpful N G O welfare society के कर्मयोगी अध्यक्ष मेरे भाई दीपक गर्ग जी की अगुवाई में एक मीटिंग का आयोजन Ludhiana के नहीं, पंजाब के स्वास्थ्य मंत्री की अध्यक्षता में आयोजित की गई। मुख्य भाग नशा रहित हो पंजाब, उसके ऊपर फोकस था। हमारे समाज का क्या योगदान हो सकता है, एनजीओज़ का क्या योगदान हो सकता है, प्रशासन का क्या योगदान हो सकता है, सरकार का क्या योगदान योगदान हो सकता है और पुलिस का क्या योगदान होता हो सकता है। इन सभी विषयों पर विशेष चर्चा की और बड़ी ही शिद्दत के साथ हेल्थ मिनिस्टर साहब ने उस हर एक क्वेश्चन का एक बहुत बढ़िया जवाब जो है वो दिया और समाज को साथ लेकर चलने का एक आश्वासन दिया और सभी एनजीओ का आभार व्यक्त किया कि सभी एनजीओ आज समाज को आगे लेके जाने में, सहायता करने में, योगदान देने में अपना अनथक प्रयास कर रही हैं, योगदान दे रही हैं। पंजाब सरकार की ओर से उन्होंने सभी संस्थाओं का, सभी एनजीओ का आभार व्यक्त किया और भविष्य में एक अच्छे पंजाब का नींव पत्थर रखने के लिए सभी एनजीओ को तालमेल बढ़ाने के लिए समय समय पर मीटिंग करने का भी आश्वासन दिया। धन्यवाद।
ਹਾਂਜੀ, ਅੱਜ ਨਾ ਜੀ, ਜਿਸ ਤਰ੍ਹਾਂ ਤੁਸੀਂ ਅ, ਜਾਣਦੇ ਹੋ ਕਿ ਥੋੜ੍ਹਾ ਜਿਹਾ ਕੋਵਿਡ ਦਾ ਚੱਲ ਰਿਹਾ ਹੈਗਾ ਤੇ ਇਨਫੈਕਟ ਜਿਹੜਾ ਪਹਿਲਾ ਪੇਸ਼ੈਂਟ ਆਇਆ ਸੀ ਜਦੋਂ ਅ, ਜਿਹਦੀ ਕਿ ਸੈਕਟਰ ਬੱਤੀ ਦੇ ਵਿੱਚ ਡੈਥ ਹੋਈ ਸੀ, ਉਹ ਸਮਰਾਲੇ ਦਾ ਸੀ ਪੇਸ਼ੈਂਟ, ਆਪਣੇ ਭਰਾ ਕੋਲ ਇੱਥੇ ਆਇਆ ਸੀ ਤੇ ਬਾਅਦ ਵਿੱਚ ਉਹਨੂੰ ਹੈਪੇਟਾਈਟਸ ਬੀ ਸੀਗਾ ਉਹਨੂੰ ਤੇ ਉਹ ਅ, ਬੱਤੀ 'ਚ ਦਾਖਲ ਹੋਇਆ ਸੀ। ਉਸ ਤੋਂ ਬਾਅਦ ਮੈਂ ਇੱਥੇ ਆਇਆ ਸੀ, ਵਿਜ਼ਿਟ ਕੀਤਾ ਸੀ, ਉਹਨਾਂ ਦੇ ਘਰ ਵੀ ਗਿਆ ਸੀ। ਅ, ਪਿਛਲੇ ਸ਼ੁੱਕਰਵਾਰ ਮੈਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਵੀ ਇੱਥੇ ਕੀਤਾ ਸੀ ਤੇ ਥੋੜ੍ਹੇ ਜਿਹੇ ਕੇਸਸ ਆਏ ਆ ਜੀ ਜਿਹੜੇ ਉਹਨਾਂ ਦੇ ਕੰਟੈਕਟ ਹੈਗੇ ਆ, ਬਟ ਏਸਿੰਪਟੋਮੈਟਿਕ ਹੈ। ਇਸੇ ਤਰ੍ਹਾਂ ਇੱਕ ਕੇਰਲ ਤੋਂ ਬੰਦਾ ਆਇਆ ਸੀਗਾ। ਅ, ਕੋਈ ਪੈਨਿਕ ਕਰਨ ਵਾਲੀ ਗੱਲ ਨਹੀਂ ਹੈ। ਜਿੰਨੇ ਵੀ ਹੁਣ ਤੱਕ ਕੇਸਸ ਆਏ ਹੈਗੇ ਆ, ਜਿਹੜੇ ਇਮਿਊਨ ਕੰਪਰੋਮਾਈਜ਼ ਨਹੀਂ ਹੈ, ਉਹ ਜਾਂ ਤਾਂ ਏਸਿੰਪਟੋਮੈਟਿਕ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ, ਕੰਟੈਕਟ ਟ੍ਰੇਸਿੰਗ ਦੇ ਵਿੱਚ ਆਏ ਆ, ਤੇ ਜਾਂ ਬਹੁਤ ਮਾਈਲਡ ਇਲਨੈਸ ਹੈਗੀ ਆ ਤੇ ਉਹ ਅੰਡਰ ਹੋਮ ਕੁਆਰੰਟਾਈਨ ਹੈ ਤੇ ਅਸੀਂ ਉਹਨਾਂ ਦਾ ਸਾਰਾ ਦੇਖਭਾਲ ਕਰ ਰਹੇ ਹਾਂ। ਇਸ ਕਰਕੇ ਮੈਂ ਜਿਹੜਾ ਅੱਜ ਦਾ ਸੀਗਾ, ਇਹਦੇ 'ਚ ਮੇਰਾ ਮਕਸਦ ਇਹ ਸੀਗਾ ਕਿ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਮਨ ਚੋਂ ਡਰ ਕੱਢਿਆ ਜਾਵੇ ਕਿ ਜਿਹੜੇ ਬੰਦੇ ਨਾਰਮਲ ਬੰਦੇ ਆ, ਉਹਨਾਂ ਨੂੰ ਕੋਈ ਆਪਣਾ ਕੰਮਕਾਰ ਨਾਰਮਲ ਕਰਨ, ਕੋਈ ਚਿੰਤਾ ਦੀ ਗੱਲ ਨਹੀਂ ਹੈ। ਸਿਰਫ ਜਿਹੜੀ ਪ੍ਰੈਗਨੈਂਟ ਲੇਡੀਜ਼ ਹੈ, ਬਹੁਤ ਜ਼ਿਆਦਾ ਕੋਈ ਬਜ਼ੁਰਗ ਹੈ, ਕੋਈ ਡਾਇਲਸਿਸ ਹੁੰਦਾ ਕਿਸੇ ਦਾ, ਕਿਸੇ ਦਾ ਕੋਈ ਔਰਗਨ ਟਰਾਂਸਪਲਾਂਟ ਹੋਇਆ ਜਾਂ ਕੋਈ ਦਮਾ ਜਾਂ ਹੋਰ ਕਿਸੇ ਬਿਮਾਰੀ ਕਰਕੇ ਸਟੀਰੋਇਡ ਲੈਂਦਾ, ਵ- ਵਡੇਰੀ ਉਮਰ ਦੇ ਆ, ਇਹ ਜਿਹੜੇ ਇਮਿਊਨ ਕੰਪਰੋਮਾਈਜ਼ਡ ਆ, ਉਹਨਾਂ ਨੂੰ ਧਿਆਨ ਰੱਖਣ ਦੀ ਲੋੜ ਹੈ। ਜੇ ਉਹਨਾਂ ਨੇ ਭੀੜ ਭੜੱਕੇ ਵਾਲੀ ਜਗ੍ਹਾ ਤੇ ਜਾਣਾ ਤਾਂ ਮਾਸਕ ਯੂਜ਼ ਕਰਨ ਔਰ ਜੇ ਕਿਸੇ ਬੰਦੇ ਨੂੰ ਖਾਂਸੀ ਜ਼ੁਕਾਮ ਹੈ, ਉਹਦਾ ਫਰਜ਼ ਬਣਦਾ ਕਿ ਉਹ ਮਾਸਕ ਯੂਜ਼ ਕਰੇ ਤੇ ਉਹ ਆਪਣਾ ਘੱਟੋ ਘੱਟ ਉਹ ਜਿਹੜਾ ਬੰਦਾ ਹੈਗਾ ਆਪਣਾ ਟੈਸਟ ਜ਼ਰੂਰ ਕਰਾਵੇ। ਇੰਨੀ ਕੁ ਪ੍ਰੀਕਾਸ਼ਨ ਦੀ ਲੋੜ ਹੈ। ਪੁਰਾਣਾ ਵੇਰੀਐਂਟ ਹੈ ਜੇ ਐਨ ਵਨ ਔਰ ਓਮਿਕਰੋਨ ਦਾ ਵੇਰੀਐਂਟ ਹੈ, ਕੋਈ ਨਵਾਂ ਵੇਰੀਐਂਟ ਨਹੀਂ ਹੈ। ਮਾਈਲਡ ਇਲਨੈਸ ਹੈਗੀ ਆ। ਇਹ ਜਦੋਂ ਵੀ ਕੋਈ, ਚਾਹੇ ਸਵਾਈਨ ਫਲੂ ਹੋਵੇ, ਚਾਹੇ ਕੋਵਿਡ ਹੋਵੇ ਜਾਂ ਜਿਹੜਾ ਨਾਰਮਲ ਜਿਹੜੇ ਜਿੰਨੇ ਵੀ ਫਲੂ ਹੁੰਦੇ ਆ, ਉਹ ਜਦੋਂ ਇੱਕ ਵਾਰੀ ਸਾਰੇ ਸਮਾਜ ਚੋਂ ਲੰਘ ਜਾਂਦੇ ਆ, ਫਿਰ ਹੌਲੀ ਹੌਲੀ ਉਹ ਆਉਂਦੇ ਰਹਿੰਦੇ ਥੋੜ੍ਹੀ ਦੇਰ ਬਾਅਦ। ਐਂਡੈਮਿਕ ਜਿਹੜੇ ਹੁੰਦੇ ਆ ਨਾ ਜੀ, ਪਹਿਲਾਂ ਐਪੀਡੈਮਿਕ, ਫਿਰ ਪੈਂਡੈਮਿਕ ਪੂਰੀ ਦੁਨੀਆ ਦੇ ਵਿੱਚ ਤੇ ਅਲਟੀਮੇਟਲੀ ਉਹ ਐਂਡੈਮਿਕ ਹੋ ਜਾਂਦੇ ਆ। ਜਿੱਥੇ ਕਿਤੇ ਲੋਕਾਂ ਦੀ ਰੈਜ਼ਿਸਟੈਂਸ ਲੋ ਹੁੰਦੀ ਆ ਜਾਂ ਇਮਿਊਨ ਕੰਪਰੋਮਾਈਜ਼ਡ ਹੁੰਦੇ ਆ, ਉੱਥੇ ਫਿਰ ਐਕਟਿਵ ਹੋ ਜਾਂਦੇ ਆ ਇਹ, ਤੇ ਕੋਈ ਪੈਨਿਕ ਕਰਨ ਵਾਲੀ ਗੱਲ ਨਹੀਂ ਹੈ ਜੀ। ਦੂਜਾ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਦਾ ਅੱਜ ਸੀਗਾ, ਉਹਦੀ ਕੰਪੇਨ ਸੀ ਜੀ। ਤੇ ਤੀਜਾ ਜਿਹੜਾ ਯੁੱਧ ਨਸ਼ਾ ਵਿਰੁੱਧ ਦਾ, ਮੈਨੂੰ ਬੜੀ ਖੁਸ਼ੀ ਹੈ ਜੀ, ਜਿਹੜੀ ਸਾਡੇ ਹੈਲਪਫੁਲ ਐਨ ਜੀ ਓ ਆ, ਜਿਹੜੇ ਸਾਡੇ ਬਹੁਤ ਅੱਛਾ ਡਾਇਲਸਿਸ ਸੈਂਟਰ ਜਵੱਦੀ ਵਿੱਚ ਚਲਾਉਂਦੇ ਆ, ਦੀਪਕ ਜੀ ਸਾਡੇ ਨਾਲ ਹੈ, ਸਾਡੇ ਮਾਨਯੋਗ ਮੇਰੇ ਭਰਾ ਐਮ ਐਲ ਏ ਕੁਲਵੰਤ ਜੀ ਇਹਨਾਂ ਦੇ ਮੈਂਬਰ ਵੀ ਆ ਔਰ ਇਹ ਅ, ਬਿਲਕੁਲ lead leading from the front ਆ ਜੀ। ਉਹ ਤਜਿੰਦਰ ਜੀ ਦਾ ਹੋਮਿਓਪੈਥੀ ਕਾਲਜ ਸੀਗਾ, ਇਹਨਾਂ ਨੇ ਸਾਨੂੰ ਹੰਡਰਡ ਬੈੱਡ ਫੈਸਿਲਿਟੀ ਦਿੱਤੀ ਹੈ ਜੀ ਔਰ ਸਾਰੀਆਂ ਜਿੰਨੀਆਂ ਐਨ ਜੀ ਓ ਆਈਆਂ, ਸਾਰਿਆਂ ਨੇ ਅਸੀਂ ਮਿਲ ਕੇ ਜਿਹੜਾ ਹੈਗਾ ਇੱਕ ਸੈਂਟਰ ਆਫ ਐਕਸੀਲੈਂਸ, ਜਿਹੜਾ ਕਿ ਏਅਰ ਕੰਡੀਸ਼ਨ ਹੋਏਗਾ, ਉੱਥੇ ਸਕਿੱਲ ਡਿਵੈਲਪਮੈਂਟ ਵੀ ਹੋਏਗੀ, ਲੋਕਾਂ ਦੀ ਕਾਉਂਸਲਿੰਗ ਵੀ ਹੋਏਗੀ, ਉਹਨਾਂ ਨੂੰ ਕੰਮ ਸਿਖਾਇਆ ਜਾਏਗਾ ਤੇ ਕੰਮ ਤੇ ਲਾਇਆ ਜਾਏਗਾ। ਇੱਕ ਇਹੋ ਜਿਹਾ ਸੈਂਟਰ ਅਸੀਂ ਮੁੱਲਾਂਪੁਰ ਦੇ ਵਿੱਚ ਬਣਾਉਣ ਜਾ ਰਹੇ ਹਾਂ, ਹੈਲਪਫੁਲ ਐਨ ਜੀ ਓ ਦੀ ਮਦਦ ਦੇ ਨਾਲ, ਤਜਿੰਦਰ ਜੀ ਦੀ ਮਦਦ ਦੇ ਨਾਲ। ਐਮ ਐਲ ਏ ਸਾਹਿਬ ਜਿਹੜੇ ਹੈਗੇ ਆ, ਸਾਰੀ ਉਹਦੀ ਕਰ ਓਵਰਆਲ ਜਿਹੜੀ ਸੁਪਰਵਿਜ਼ਨ ਕਰਦੇ ਆ, ਸਪੋਰਟਿਵ ਸੁਪਰਵਿਜ਼ਨ ਕਰਨਗੇ। ਔਰ ਇਹ ਜਿਹੜਾ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈ, ਪੰਜਾਬ ਵਾਸਤੇ ਬਹੁਤ ਵੱਡਾ ਵਰਦਾਨ ਸਿੱਧ ਹੋ ਰਿਹਾ। ਪਿੰਡਾਂ ਦੀਆਂ ਪੰਚਾਇਤਾਂ ਰੈਜ਼ੋਲੂਸ਼ਨ ਪਾ ਰਹੀਆਂ, ਵਾਰਡ ਕਮੇਟੀਆਂ ਅੱਗੇ ਆ ਰਹੀਆਂ ਔਰ ਪੰਜਾਬ ਦੇ ਸਮੂਹ ਲੋਕ ਅੱਗੇ ਆ ਰਹੇ ਆ ਤੇ ਸਾਨੂੰ ਇਸ ਵੇਲੇ ਅੱਸੀ ਨੱਬੇ ਪਰਸੈਂਟ ਪ੍ਰੋਬਲਮ ਘੱਟ ਗਈ ਆ। ਤੇ ਆਉਣ ਵਾਲੇ ਦਿਨਾਂ ਜਿਹੜੇ ਨਸ਼ਾ ਕਰਦੇ ਆ, ਅਸੀਂ ਉਹਨੂੰ ਨਸ਼ਾ ਛੁਡਾ ਕੇ ਕੰਮ ਤੇ ਲਾ ਦਿਆਂਗੇ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਸਿੱਧੇ ਰਸਤੇ ਪਾ ਦਿਆਂਗੇ ਜੀ।
ਸਰ, ਅੱਜ ਦੀ ਮੀਟਿੰਗ ਦਾ ਜਿਹੜਾ ਪਰਪਸ ਕੀ ਹੈ?
ਅੱਜ ਦੀ ਮੀਟਿੰਗ ਦਾ ਬੇਸਿਕਲੀ ਇੱਕ ਤਾਂ ਕੋਵਿਡ ਦਾ ਜਿਹੜਾ ਸਕੇਅਰ ਸੀਗਾ, ਕਿਉਂਕਿ ਇੱਥੋਂ ਜਿਹੜਾ ਲੁਧਿਆਣੇ ਤੋਂ ਪੇਸ਼ੈਂਟ ਆਇਆ ਸੀਗਾ, ਇਹ ਇੱਕ ਐਮਰਜੈਂਸੀ ਸਿਚੁਏਸ਼ਨ ਸੀ, ਇਸ ਕਰਕੇ ਕੋਵਿਡ ਕਰਕੇ, ਤੇ ਦੂਜਾ ਜਿਹੜਾ ਡੈਂਗੀ ਦਾ ਸੀਜ਼ਨ ਸ਼ੁਰੂ ਹੋ ਰਿਹਾ ਉਹਦੇ ਕਰਕੇ, ਤੇ ਤੀਜਾ ਜਿਹੜਾ ਸਾਡਾ ਨਸ਼ਿਆਂ ਦਾ ਚੱਲ ਰਿਹਾ ਉਹਦੇ ਵਾਸਤੇ ਇੱਕ ਨਵਾਂ ਸੈਂਟਰ ਸ਼ੁਰੂ ਕਰ ਰਹੇ ਹਾਂ। ਉਹਦੇ ਵਾਸਤੇ ਕੋਆਰਡੀਨੇਸ਼ਨ ਮੀਟਿੰਗ ਜ਼ਰੂਰੀ ਕਰਾਉਣੀ ਸੀ। ਜਿਹੜੇ ਸਟੇਕ ਹੋਲਡਰ ਆ, ਸਾਡੇ ਸਿਵਲ ਸਰਜਨ ਹੋ ਗਏ, ਹੈਲਪਫੁਲ ਐਨ ਜੀ ਓ ਜਿਹੜੇ ਉਹ ਰਨ ਕਰਨਗੇ ਉਹਨਾਂ ਨੂੰ, ਤਜਿੰਦਰ ਜੀ ਔਰ ਐਮ ਐਲ ਏ ਸਾਹਿਬ ਦੀ ਸੁਪਰਵਿਜ਼ਨ, ਇਹ ਸਾਰੇ ਸਟੇਕ ਹੋਲਡਰਸ ਨੂੰ ਇਕੱਠਾ ਬਿਠਾ ਕੇ ਜਿਹੜੀਆਂ ਤੁਹਾਡੀਆਂ ਕੋਈ ਘੱਟੋ ਘੱਟ ਵੀ ਇੱਥੇ ਪੈਂਤੀ ਚਾਲੀ ਜਿਹੜੀਆਂ ਡਿਫਰੈਂਟ ਐਨ ਜੀ ਓਜ਼ ਉਹਨਾਂ ਦੇ ਰਿਪਰੈਜ਼ੈਂਟੇਟਿਵ ਆਏ ਆ, ਉਹਨਾਂ 'ਚ ਹਜ਼ਾਰਾਂ ਬੰਦੇ ਆ ਜੀ। ਕੋਈ ਬੰਦਾ ਉਹਦੇ 'ਚ ਕਾਉਂਸਲਿੰਗ 'ਚ ਪਾਰਟੀਸਪੇਟ ਕਰੇਗਾ, ਬਹੁਤ ਸਾਰੇ ਜਿਹੜੇ ਲੋਕ ਆ ਉੱਥੇ ਕੋਈ ਕੁਛ ਲੰਗਰ ਲਗਾਉਣਗੇ ਤਾਂ ਕਿ ਉਹਦੇ 'ਚ ਜੇਲ੍ਹ ਵਾਲਾ ਮਾਹੌਲ ਨਾ ਹੋਵੇ, ਇੱਕ ਬੜਾ ਵਧੀਆ ਮਾਹੌਲ ਹੋਵੇ, ਸੁਖਾਵਾਂ ਹੋਵੇ। ਕੁਛ ਬੰਦੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਕੰਟਰੀਬਿਊਟ ਕਰਨਗੇ ਔਰ ਜਿਹੜੇ ਯੂਥ ਹੈਗੇ ਆ ਉਹ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਜਿਵੇਂ ਰਾਤ ਨੂੰ ਆ ਵੀ ਕਿਤੋਂ ਬੰਦੇ ਭੱਜ ਗਏ, ਕੱਲ੍ਹ ਮਲੇਰਕੋਟਲੇ 'ਚੋਂ ਭੱਜ ਗਏ ਸੀ ਪਰਸੋਂ, ਕਦੇ ਕਿਤੇ, ਜਿਹੜੇ ਜਿਹੜੇ ਖਾਸ ਕਰਕੇ ਜਿਹੜੇ ਪੁਲਿਸ ਦੇ ਥਰੂ ਆਉਂਦੇ ਆ, ਚੁਰਾਸੀ ਵਾਲੇ ਆ, ਕੋਰਟ ਦੇ ਆਰਡਰ ਨਾਲ ਆਉਂਦੇ ਆ, ਜਿਹੜੇ ਚਿੱਟਾ ਲੈ ਰਹੇ ਹੁੰਦੇ ਆ, ਉਹ ਪਹਿਲਾਂ ਅਨਸਟੇਬਲ ਹੁੰਦੇ ਆ, ਉਹਨਾਂ ਨੂੰ ਸਟੇਬਲ ਹੋਣ ਲਈ ਹਫ਼ਤਾ ਦਸ ਦਿਨ ਲੱਗਦੇ ਆ। ਉਸ ਪੀਰੀਅਡ ਦੇ ਵਿੱਚ ਅਸੀਂ ਇੱਕ ਨਵੀਂ ਸ਼ੁਰੂਆਤ ਇਹ ਕੀਤੀ ਆ ਕਿ ਪਹਿਲਾਂ ਤਾਂ ਜਾ ਕੇ ਜਿਹੜਾ ਵਕੀਲ ਹੈ ਉਹਨਾਂ ਨੂੰ ਦੱਸੇਗਾ ਕਿ ਤੁਹਾਨੂੰ ਪੰਜਾਬ ਸਰਕਾਰ ਨੇ ਇੱਕ ਮੌਕਾ ਦਿੱਤਾ, ਤੁਸੀਂ ਜੇਲ੍ਹ ਜਾਣਾ ਸੀ, ਤੁਹਾਨੂੰ ਜੇਲ੍ਹ ਨਾ ਜਾ ਕੇ ਹਸਪਤਾਲ ਭੇਜਿਆ ਜਾ ਰਿਹਾ, ਤੁਹਾਡਾ ਇਲਾਜ ਕੀਤਾ ਜਾ ਰਿਹਾ, ਉਹਨੂੰ ਡੀਕ੍ਰਿਮੀਨਲਾਈਜ਼ ਕੀਤਾ ਜਾ ਰਿਹਾ ਤੇ ਤੁਹਾਡਾ ਇਲਾਜ ਕਰਨ ਤੋਂ ਬਾਅਦ ਤੁਹਾਨੂੰ ਕੰਮ ਸਿਖਾਇਆ ਜਾਏਗਾ ਤੇ ਕੰਮ ਤੇ ਲਾਇਆ ਜਾਏਗਾ। ਇੱਕ ਵਧੀਆ ਓਪਰਚੁਨਿਟੀ ਦਿੱਤੀ ਹੈ ਤੇ ਇਹ ਮਰਸੀ ਚਾਂਸ ਹੈ। ਉਸ ਤੋਂ ਬਾਅਦ ਜਿਹੜਾ ਡਾਕਟਰ ਹੈ ਉਹ ਸਾਈਕੋ ਐਨਾਲਿਸਿਸ ਕਰਕੇ ਉਹਨਾਂ ਦਾ ਰਿਸਕ ਅਸੈਸਮੈਂਟ ਕਰੇਗਾ ਕਿ ਕਿਹੜਾ ਬੰਦਾ ਸਟੇਬਲ ਹੈ, ਕਿਹੜਾ ਨਹੀਂ ਹੈ। ਜਿਹੜੇ ਅਨਸਟੇਬਲ ਹੋਣਗੇ, ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੋਏਗਾ, ਉਹਨਾਂ ਨੂੰ ਜਾਂ ਚਿੱਟੇ ਤੇ ਹੋਣਗੇ, ਅਸੀਂ ਉਹਨਾਂ ਨੂੰ ਜਿਹੜਾ ਬਿਲਕੁਲ ਸਿਕਿਉਰ ਇਨਵਾਇਰਮੈਂਟ ਜਿੱਥੇ ਗਰਿੱਲਾਂ ਵਗੈਰਾ ਲੱਗੀਆਂ ਹੋਣਗੀਆਂ ਉੱਥੇ ਰੱਖਾਂਗੇ। ਬਾਕੀ ਜਿਹੜੇ ਸਾਰੇ ਹੈਗੇ ਆ, ਜਿਹੜੇ ਸਟੇਬਲ ਬੰਦੇ ਆ, ਉਹ ਕਿਤੇ ਵੀ ਰਹਿ ਸਕਦੇ ਆ। ਜਦੋਂ ਉਹਨਾਂ ਨੇ ਗੋਲੀਆਂ ਛੱਡਣੀਆਂ ਸ਼ੁਰੂ ਕਰਤੀਆਂ, ਟੇਪਰ ਆਫ ਹੋ ਗਈਆਂ, ਆਪਣੇ ਘਰੋਂ ਆ ਕੇ ਵੀ ਉਹ ਸਕਿੱਲ ਡਿਵੈਲਪਮੈਂਟ ਕਰਾ ਸਕਦੇ ਆ। ਔਰ ਇੰਡਸਟਰੀ ਨਾਲ ਟਾਈ ਅਪ ਕਰਕੇ ਸਾਡੀ ਗਰੰਟੀ ਆ ਕਿ ਜਿਹੜਾ ਬੰਦਾ ਸਾਡੇ ਕੋਲ ਆਏਗਾ, ਨਸ਼ਾ ਛੱਡੇਗਾ, ਕੰਮ ਸਿੱਖੇਗਾ, ਉਹਨੂੰ ਉਹਨੂੰ ਕੰਮ ਦੇਣਾ ਸਾਡੀ ਗਰੰਟੀ ਆ ਉਹਦੇ ਵਾਸਤੇ।
ਸਰ, ਅੱਜ ਮੀਟਿੰਗ ਦੇ ਵਿੱਚ ਇੱਕ ਕਾਉਂਸਲਰਸ ਨੂੰ ਲੈ ਕੇ ਗੱਲ ਕੀਤੀ ਗਈ ਹੈ ਕਿ ਕਾਉਂਸਲਰਸ ਦੀ ਜਿਹੜੀ ਅਪਾਇੰਟਮੈਂਟ ਹੈ ਉਹ ਹੋਣੀ ਚਾਹੀਦੀ ਹੈ, ਕਾਉਂਸਲਰਸ ਦਾ।
ਉਹ ਜਿਹੜੇ ਜਿਹੜੇ ਅਸੀਂ ਉਹਦੇ ਵਿੱਚ ਅਸੀਂ ਨਾ ਆਲਰੇਡੀ ਸਾਡੀ ਜਿਹੜੀ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਐਗਜ਼ਾਮ ਹੋ ਗਿਆ, ਅਸੀਂ ਚਾਰ ਸੌ ਪੋਸਟਾਂ ਕਿਹਾ ਸੀਗਾ, ਉਹਦੇ 'ਚ ਬੰਦਿਆਂ ਨੇ ਅਪਲਾਈ ਡੇਢ ਦੋ ਸੌ ਨੇ ਕੀਤਾ।
ਉਹਦੀ ਸ਼ਾਰਟੇਜ ਹੈਗੀ ਹੈ ਜੀ। ਤੇ ਅ, ਜਿਹੜਾ ਅਸੀਂ ਅ, ਜਿੰਨੇ ਸਾਡੇ ਕੋਲੇ ਨਰਸਿੰਗ ਸਟੂਡੈਂਟ ਆ, ਅਸੀਂ ਉਹਨਾਂ ਨੂੰ ਵੀ ਟ੍ਰੇਨਿੰਗ ਦੇ ਰਹੇ ਹਾਂ। ਜਿਹੜੇ ਕਾਉਂਸਲਰ ਆਣਗੇ, ਉਹਨਾਂ ਨੂੰ ਵੀ ਖਾਸ ਕਰਕੇ ਜਿਹੜੀ ਡਰੱਗ ਡੀ ਐਡਿਕਸ਼ਨ ਦੀ ਸਪੈਸ਼ਲਾਈਜ਼ਡ ਟ੍ਰੇਨਿੰਗ ਦਵਾ ਰਹੇ ਹਾਂ ਉਹਨਾਂ ਨੂੰ। ਅ, ਬਿਲਕੁਲ ਜ਼ਰੂਰਤ ਹੈ ਜੀ। ਕਾਉਂਸਲਿੰਗ ਦਾ ਰੋਲ ਹੈ, ਯੋਗਾ ਦਾ ਰੋਲ ਹੈ, ਸਿਵਲ ਸੁਸਾਇਟੀ ਦਾ ਰੋਲ ਹੈ, ਸਾਡਾ ਸਾਰਿਆਂ ਦਾ ਰੋਲ ਹੈ ਜੀ। ਮੀਡੀਆ ਦਾ ਬਹੁਤ ਇੰਪੋਰਟੈਂਟ ਰੋਲ ਹੈ। ਸਾਨੂੰ ਜਦੋਂ ਮੀਡੀਆ ਐਕਸ਼ਨੇਬਲ ਇਨਫੋਰਮੇਸ਼ਨ ਦਿੰਦਾ, ਜਦੋਂ ਮੇਰੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਕਿ ਫਲਾਨੀ ਜਗ੍ਹਾ ਤੇ ਲੋਕ ਬੱਚੇ ਟੀਕੇ ਲਾਉਂਦੇ ਆ, ਫਿਰ ਅਸੀਂ ਜਾ ਕੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਕੁੱਟਦੇ ਮਾਰਦੇ ਨਹੀਂ ਆ। ਮੈਂ ਉਹਨਾਂ ਨੂੰ ਰੀਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਤੁਹਾਨੂੰ ਅ, ਮਤਲਬ ਇਹੋ ਜਿਹੀ ਦਵਾਈ ਦਿਆਂਗੇ, ਲਿਕੁਇਡ ਮੈਥਾਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ, ਜਿਹਦਾ ਕਿ ਤੁਹਾਨੂੰ ਟੀਕੇ ਵਾਂਗ ਉਹਦਾ ਸਾਰਾ ਅਸਰ ਆਏਗਾ। ਹੌਲੀ ਹੌਲੀ ਤੁਹਾਨੂੰ ਅਸੀਂ ਗੋਲੀ ਤੇ ਲੈ ਕੇ ਆਵਾਂਗੇ। ਅਲਟੀਮੇਟਲੀ ਜਿਹੜੇ ਯੰਗ ਬੰਦੇ ਆ, ਉਹਨਾਂ ਨੂੰ ਪਰਸੂਏਟ ਕਰਦੇ ਆ, ਉਹਨਾਂ ਦੀ ਫੈਮਿਲੀਜ਼ ਨੂੰ ਪਰਸੂਏਟ ਕਰਦੇ ਆ। ਸੋ ਇਹ ਇੱਕ ਅ, ਜਿਹੜਾ ਪੰਜਾਬ ਸਰਕਾਰ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਜੀ ਦਾ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਸੀ, ਉਹ ਪੂਰਾ ਹੋਣ ਜਾ ਰਿਹਾ ਹੈਗਾ। ਬਹੁਤ ਅੱਛਾ ਰਿਸਪੌਂਸ ਹੈ ਜੀ। ਪਬ- ਇਹ ਇੱਕ ਜਨਤਾ ਦੀ ਮੂਵਮੈਂਟ ਬਣ ਗਈ ਹੈ, ਲੋਕ ਲਹਿਰ ਬਣ ਗਈ ਹੈ।